Punjab police ਵੱਲੋਂ ਇੱਕ ਅਜਿਹੇ ਅੰਤਰਰਾਜੀ ਗਰੋਹ ਦੇ ਅੱਠ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਮੋਬਾਈਲ ਟਾਵਰਾਂ ਤੋਂ ਸੈਂਸਿਟਿਵ ਉਪਕਰਨ ਚੋਰੀ ਕਰਦੇ ਸਨ। ਇਹਨਾਂ ਕੋਲੋਂ ਇੱਕ ਕਰੋੜ ਪੰਜਾਹ ਲੱਖ ਰੁਪਏ ਦੇ ਮੋਬਾਈਲ ਉਪਕਰਨ ਬਰਾਮਦ ਕੀਤੇ ਗਏ ਹਨ ਅਤੇ ਸੱਠ ਤੋਂ ਵੱਧ ਚੋਰੀ ਦੀਆਂ ਵਾਰਦਾਤਾਂ ਟਰੇਸ ਹੋਈਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਨੇ ਦੱਸਿਆ ਕਿ ਸੀਆਈਏ Patiala ਵੱਲੋਂ ਮੋਬਾਈਲ ਟਾਵਰਾਂ ਦੇ ਉਪਕਰਨ ਯਾਨੀ ਕਿ ਇਲੈਕਟ੍ਰੋਨਿਕ ਡਿਵਾਈਸਾਂ ਅਤੇ ਹੋਰ ਸਮਾਨ ਦੀ ਚੋਰੀ ਕਰਨ ਦੀਆਂ ਵਾਪਰ ਰਹੀਆਂ ਘਟਨਾਵਾਂ ਨੂੰ ਟਰੇਸ ਕਰਨ ਦੇ ਲਈ ਕਾਫੀ ਦੇਰ ਤੋਂ ਵੱਖ-ਵੱਖ ਟੀਮਾਂ ਕੰਮ ਕਰ ਰਹੀਆਂ ਸਨ ਅਤੇ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਸੁਭਾਸ਼ ਕੁਮਾਰ, ਜਤਿੰਦਰ ਕੁਮਾਰ, ਨਵਾਜ਼ ਖਾਨ ਆਦਿ ਖਿਲਾਫ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਅਤੇ ਇਸ ਦਰਮਿਆਨ ਹੀ ਨੌ ਜੂਨ ਨੂੰ ਸੀਆਈਏ Patiala ਦੀ ਟੀਮਾਂ ਨੇ ਮੋਬਾਈਲ ਟਾਵਰਾਂ ਤੋਂ ਚੋਰੀ ਕਰਨ ਵਾਲੇ ਗਰੋਹ ਦੇ ਉਕਤ ਅੱਠ ਮੈਂਬਰਾਂ ਨੂੰ ਨੇੜੇ ਅੰਡਰਬ੍ਰਿਜ ਪਿੰਡ ਕੌਲੀ ਤੋਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ ਡੇਢ ਕਰੋੜ ਦੀ ਕੀਮਤ ਦੇ ਮੋਬਾਈਲ ਟਾਵਰਾਂ ਦੇ ਉਪਕਰਨ ਬਰਾਮਦ ਕਰ ਲਏ ਹਨ, ਜਿਨ੍ਹਾਂ ਵਿੱਚੋਂ remote radio unit, base transceiver station, ਇਕਵੰਜਾ B T S card, ਟਾਵਰਾਂ ਤੋਂ ਚੋਰੀ ਕਰਨ ਵਾਲਾ ਸਮਾਨ ਵਾਲੀਆਂ ਟੂਲ ਕਿੱਟਾਂ, ਚਾਬੀਆਂ, ਪਾਨੇ, ਹੈਲਮਟ, ਰੱਸੇ ਅਤੇ ਰੱਸੀਆਂ, ਕੱਟਰ, ਸੇਫਟੀ ਜੈਕਟਾਂ ਅਤੇ ਰਿਫਲੈਕਸ਼ਨ ਜੈਕਟਾਂ ਆਦਿ ਬਰਾਮਦ ਕੀਤੀਆਂ ਗਈਆਂ ਹਨ। ਇਸ ਘਟਨਾ ਸੰਬੰਧੀ Patiala police ਵੱਲੋਂ ਰੱਖੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਜਿਹੜੀ ਪ੍ਰੈਸ ਕਾਨਫਰੰਸ ਕਰੀ ਗਈ, ਇਹਦੇ ਬਾਰੇ ਦੱਸ ਦਿਓ।
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ Patiala ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ Patiala police ਲਗਾਤਾਰ ਜਿਹੜੇ ਸਮਾਜ ਵਿਰੋਧੀ ਤੇ ਕ੍ਰਿਮੀਨਲ ਅਨਸਰ ਨੇ, ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ। ਬੀਤੇ ਦਿਨੀ ਸੁਚੱਜੇ ਤਰੀਕੇ ਨਾਲ ਇਲੈਕਸ਼ਨ ਮੁਕੰਮਲ ਕਰਾਉਣ ਤੋਂ ਉਪਰੰਤ S P city Sarfaraz Alam, S P D Yogesh Kumar, D S P D Avtar Singh ਤੇ ਇੰਚਾਰਜ ਸੀਆਈਏ Patiala ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ।
ਪੇਪਰ ਤੇ ਚੱਕ ਦੋ।
ਇਹ ਬੜਾ ਇੱਕ ਟੈਕਨੀਕਲ ਤੇ ਹਾਈਫਾਈ ਚੋਰੀ ਦਾ ਮੋਡਿਊਲ ਆ ਜੀ, ਜਿਹੜੇ ਸਾਰੇ ਥਾਵਾਂ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ, ਅੱਡ ਅੱਡ ਕੰਪਨੀਆਂ ਦੇ, ਏਅਰਟੈਲ ਦੇ, ਜੀਓ ਦੇ, ਵੋਡਾਫੋਨ ਦੇ, ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ 'ਚ ਇਨਸ਼ੋਰ ਕੀਤੀ ਜਾਂਦੀ ਹੈ। ਉਸ ਮੋਬਾਈਲ ਟਾਵਰ ਦੀ ਅੱਸੀ ਤੋਂ ਸੌ ਮੀਟਰ ਦੀ ਹਾਈਟ ਹੁੰਦੀ ਹੈ, ਕਾਫੀ ਉੱਚਾ ਟਾਵਰ ਹੁੰਦਾ ਹੈ। ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ ਆ। ਇਸ ਟੀਮ ਨੇ ਮਿਹਨਤ ਕਰਕੇ ਅੱਠ ਦੋਸ਼ੀ ਅਰੈਸਟ ਕੀਤੇ ਆ, ਜਿਨ੍ਹਾਂ ਚੋਂ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜ਼ਿਸ਼ ਖਾਨ। ਇਹ ਅੱਠ ਦੋਸ਼ੀਆਂ ਨੇ ਮੋਬਾਈਲ ਟਾਵਰ ਜਿਹੜੇ ਟੈਲੀਕਾਮ ਕੰਪਨੀਆਂ ਦੇ ਲੱਗੇ ਹੁੰਦੇ ਆ, ਉਹਦੇ 'ਚ ਦੋ ਬੜੇ ਮਹਿੰਗੇ ਤੇ ਕੋਸਟਲੀ ਇਕਵਿਪਮੈਂਟ ਹੁੰਦੇ ਆ। ਉਹਨਾਂ 'ਚੋਂ ਇੱਕ ਇਕਵਿਪਮੈਂਟ ਹੁੰਦਾ B T S, base transceiver system, ਇੱਕ ਇਕਵਿਪਮੈਂਟ ਹੁੰਦਾ ਆ ਆਰ ਆਰ ਯੂ। ਇਹ ਦੋਨੇ ਇਕਵਿਪਮੈਂਟ ਦੀ ਮਾਰਕੀਟ ਕਾਸਟ ਲੱਖਾਂ 'ਚ ਹੈਗੀ ਹੈ, ਕਿਉਂਕਿ ਇਹ ਬੜੇ ਹਾਈ ਫਾਈ ਤੇ ਟੈਕਨੀਕਲ ਜਿਹੜੇ ਉਪਕਰਨ ਹੁੰਦੇ ਆ। ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਇਹਨਾਂ ਨੇ ਟਾਵਰਾਂ ਤੇ ਚੜ੍ਹਨ ਤੇ ਹਾਸਲ ਕੀਤੀ ਹੋਈ ਸੀ, ਤੇ ਇੱਕ ਟਾਵਰ ਤੋਂ ਇਹ ਦੋ ਤੋਂ ਤਿੰਨ ਇਕਵਿਪਮੈਂਟ ਕੱਢਣ 'ਚ ਸਿਰਫ ਪੰਜ ਮਿੰਟ ਦਾ ਸਮਾਂ ਲਾਉਂਦੇ ਸੀ। ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜ੍ਹੇ, ਇਹ ਦੋਨੇ ਇਕਵਿਪਮੈਂਟ ਉੱਥੋਂ ਆਪਣੇ ਔਜ਼ਾਰਾਂ ਨਾਲ ਉੱਥੋਂ ਰਿਮੂਵ ਕੀਤੇ ਤੇ ਚੋਰੀ ਕਰਕੇ ਉੱਥੋਂ ਗਾਇਬ ਹੋ ਗਏ। ਇਸ ਗਰੁੱਪ ਨੇ ਪੂਰੇ ਇੰਡੀਆ 'ਚ ਕੋਈ ਅੱਠ ਤੋਂ ਦਸ ਹਜ਼ਾਰ ਵਾਰਦਾਤਾਂ ਨੂੰ ਚੋਰੀ ਦੀਆਂ ਅੰਜਾਮ ਦਿੱਤਾ ਹੈ, ਤੇ ਇਕੱਲੇ ਜੇ ਆਪਾਂ ਪੰਜਾਬ 'ਚ ਵੇਖੀਏ ਤੇ ਸੌ ਪਲੱਸ ਵਾਰਦਾਤਾਂ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਦੋਨੇ ਇਕਵਿਪਮੈਂਟ ਚੋਰੀ ਕੀਤੇ।